ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰਿ ਭਜ ਮਨਾ, ਜਹ ਬਿਧ ਜਲ ਕੋ ਮੀਨ।
ਅੱਜ ਇੱਥੋਂ ਦੀਆਂ ਅਹ, ਪਾਰਲੀਮੈਂਟ 'ਚ ਬੈਠ ਰਹੇ ਹਾਂ, ਇੱਥੇ ਦੀ ਅੱਜ ਜੇ ਇੱਕ ਆਜ਼ਾਦੀ ਦੀ ਦਾ ਨਿੱਘ ਜੇ ਇੱਥੇ ਲੈ ਰਹੇ ਹਾਂ ਤੇ ਉਹਦੇ ਪਿੱਛੇ ਕਿੰਨੀ ਸਟਰਗਲ ਸੀ।
ਡਰ ਨਹੀਂ ਲੱਗਦਾ? ਤੁਹਾਨੂੰ ਡਰਾ ਕੇ ਵੇਖ ਹੀ ਲਿਆ, ਹਾਲੀ ਪਤਾ ਨਹੀਂ ਲੱਗਾ ਇਤਿਹਾਸ ਕਿਹਦੀ ਗਵਾਹੀ ਦੇਵੇਗਾ, ਇਹ ਆਉਣ ਵਾਲਾ ਵੇਲਾ ਹੀ ਦੱਸੇਗਾ।
ਪਏ ਪੁਰਾਤਨ ਸਮਿਆਂ ਦੇ ਵਿੱਚ ਜੇ ਆਪਾਂ ਦੇਖੀਏ, ਅ, ਜਦੋਂ ਸਾਡੇ ਸਿੰਘ ਇੱਥੇ ਆਉਂਦੇ ਸੀ, ਵਪਾਰ ਕਰਨ ਆਉਂਦੇ ਸੀ, ਵਪਾਰੀ ਆਉਂਦੇ ਸੀ, ਤੇ ਜੇ ਆਪਾਂ ਉਹਨਾਂ ਵੱਲ ਦੇਖੀਏ, ਉਹ ਆਪਣੇ ਸਿਦਕ ਦੇ ਪੱਕੇ ਰਹੇ ਆ। ਪਰ ਅਸੀਂ ਇੱਥੇ ਆ ਕੇ ਬਹੁਤ ਗਲਤ ਰਸਤੇ ਐਸੇ ਚੁਣ ਲੈਂਦੇ ਆ ਜਿਹੜੇ ਜਿਹੜੇ ਰਸਤਿਆਂ ਤੇ ਸਾਨੂੰ ਨਹੀਂ ਜਾਣਾ ਚਾਹੀਦਾ।
ਜਿਹੜੇ ਆਪਣੇ ਘਰੇ ਗੁਲਾਮ ਹੋਣ ਨਾ, ਉਹ ਦੁਨੀਆ ਦੇ ਕਿਸੇ ਵੀ ਕੋਨੇ 'ਚ ਚਲੇ ਜਾਣ, ਉਹਨਾਂ ਗੁਲਾਮ ਹੀ ਰਹਿਣਾ ਵਾ।
ਅੱਜ ਸਾਨੂੰ ਤੇ ਇੱਕ ਅੱਜ ਕਾਠਮੰਡੂ ਜਹਾਜ਼ ਕੈਨੇਡਾ ਆਏ ਹਨ, ਉਹ ਸਾਨੂੰ ਅੱਜ ਪਹਿਲੀ ਵਾਰੀ ਲੱਗਾ ਪਤਾ।
ਅੱਛਾ, ਪਹਿਲੇ ਪਤਾ ਹੀ ਨਹੀਂ ਸੀ।
ਫਿਰੰਗੀ ਸਾਹਿਬ, ਜਾ ਕੇ ਕਹਿ ਦੇ ਆਪਣੇ ਲਾਟ ਨੂੰ, ਉਹਦੀ ਰੇਲ ਖਾਲੀ ਨਹੀਂ ਜਾਂਦੀ। ਅਸੀਂ ਜਿਉਂਦੇ ਨਾਮ ਹੀ ਗਏ ਤੇ ਸਾਡੀਆਂ ਲੋਥਾਂ ਜਾਣਗੀਆਂ ਇੱਥੋਂ।
ਤੇ ਆਪਣਾ ਜਿਹੜਾ ਸਿੱਖ ਇਤਿਹਾਸ ਹੈ, ਇਹ ਤਰਸੇਮ ਜੱਸੜ ਨੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਨੂੰ ਦੱਸਿਆ ਜੀ।
ਕੇਸਾਂ ਦੇ ਵਿੱਚੋਂ ਵੀ ਤੁਸੀਂ ਬਰੀ ਹੁੰਦੇ ਵੇਖਿਓ, ਤੇ ਇਹਨਾਂ ਦੇ ਨਿਆਣੇ ਕੱਲ ਨੂੰ ਇੱਥੇ ਰਾਜਿਆਂ ਵਾਂਗੂ ਰਹਿਣਗੇ, ਮੈਂ ਦਿਖਾਉਂ ਤੁਹਾਨੂੰ।
ਮੈਂ ਕਹਿਣਾ ਚਾਹੁੰਦਾ ਕਿ ਬਈ ਬਜ਼ੁਰਗਾਂ ਨੇ ਬੜੇ ਕੁਝ ਕੀਤਾ ਇੱਥੇ ਆਉਣ ਵਾਸਤੇ, ਰਾਹ ਉਹਨੇ ਖੋਲੇ ਨੇ। ਅਸੀਂ ਤਾਂ ਜਾਂਦੇ ਹਾਂ, ਜਹਾਜ਼ 'ਚ ਬਹਿ ਕੇ ਆ ਗਏ ਹਾਂ ਤੇ ਅਸੀਂ ਇੰਜ ਕਰਤਾ, ਇੰਜ ਕਰਤਾ, ਵੀ ਉਹਨਾਂ ਨੇ ਬੜਾ ਐਫਰਟ ਕੀਤਾ ਸਾਨੂੰ ਇੱਥੇ ਲਿਆਉਣ ਕਰਕੇ।
ਮੈਂ ਕਿੰਗ ਜਾਰਜ ਨੂੰ ਚਿੱਠੀਆਂ ਲਿਖੀਆਂ, ਪਟਿਆਲੇ ਤੇ ਨਾਭੇ ਵਾਲੀਆਂ ਰਿਆਸਤਾਂ ਨੂੰ ਚਿੱਠੀਆਂ ਲਿਖੀਆਂ, ਕਿਸੇ ਨੇ ਕਿਸੇ ਚਿੱਠੀ ਦਾ ਜਵਾਬ ਨਹੀਂ ਦਿੱਤਾ। ਹੁਣ ਸਾਨੂੰ ਆਪਣੀਆਂ ਇਹਨਾਂ ਚਿੱਠੀਆਂ ਵਿਚਲੇ ਸਵਾਲਾਂ ਦੇ ਜਵਾਬ ਆਪ ਹੀ ਲੱਭਣੇ ਪੈਣੇ ਆ ਬਾਬੂ ਜੀ।
ਕਿਹਨਾਂ ਲੋਕਾਂ ਨੇ ਆ ਕੇ ਕਿੰਨਾ ਕੁਰਬਾਨੀਆਂ ਦੇ ਕੇ ਸਾਨੂੰ ਆਏ ਸੁੱਖ ਦੇ ਸਾਹ ਲੈਣ ਜੋਗੇ ਕੀਤਾ ਹੈ, ਤੇ ਉਹ ਸਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਬਾਬਾ ਗੁਰਦਿੱਤ ਸਿੰਘ ਬਾਰੇ, ਸਰਦਾਰ ਮੇਵਾ ਸਿੰਘ ਬਾਰੇ, ਹੋਰ ਜਿੰਨੇ ਵੀ ਸਾਡੇ ਜਿਹੜੇ ਅਹ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਸਾਨੂੰ ਉਹ ਇਤਿਹਾਸ ਦਾ ਪਤਾ ਹੋਣਾ ਚਾਹੀਦਾ।
ਗੋਲੀ! ਫਿਰੰਗੀ ਸਾਹਿਬ, ਜਾ ਕੇ ਕਹਿ ਦੇ ਆਪਣੇ ਲਾਟ ਨੂੰ, ਉਹਦੀ ਰੇਲ ਖਾਲੀ ਨਹੀਂ ਜਾਂਦੀ। ਅਸੀਂ ਜਿਉਂਦੇ ਨਾਮ ਹੀ ਗਏ ਤੇ ਸਾਡੀਆਂ ਲੋਥਾਂ ਜਾਣਗੀਆਂ ਇੱਥੋਂ।
ਅੱਜ ਅਸੀਂ ਗੁਰੂ ਨਾਨਕ ਅਮ, ਜਹਾਜ਼ ਜਿਹੜੀ ਮੂਵੀ ਹੈ, ਤਰਸੇਮ ਜੱਸੜ ਤੇ ਗੁਰਪ੍ਰੀਤ ਘੁੱਗੀ ਵੀਰ ਨੇ ਜੋ ਇਹ ਮੂਵੀ ਬਣਾਈ ਹੈ, ਇਸ ਦੀ ਬਾਬਤ ਜਿਹੜੇ ਦਰਸ਼ਕ ਮੂਵੀ ਦੇਖ ਕੇ ਆਏ ਆ, ਆਪਾਂ ਉਹਨਾਂ ਦੀ ਬਾਬਤ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿਵੇਂ ਲੱਗੀ। ਅਸੀਂ ਹਰ ਰੋਜ਼ ਪੜ੍ਹਦੇ ਹਾਂ ਨਾ, ਨਾਨਕ ਨਾਮ ਜਹਾਜ਼ ਹੈ, ਪਰ ਇਹਨਾਂ ਨੇ ਅ, ਸਾਡੇ ਬਜ਼ੁਰਗਾਂ ਨੇ ਇਤਿਹਾਸ ਦੇ ਵਿੱਚ ਗੁਰੂ ਨਾਨਕ ਜਹਾਜ਼ ਬਣਾਇਆ ਤੇ ਉਹ ਜਹਾਜ਼ ਦੇ ਰਾਹੀਂ ਜੋ ਮਾਰਕਾ ਮਾਰਿਆ ਤੇ ਜਿਸ ਦੇ ਰਾਹੀਂ ਥੋੜੇ ਸਮਾਂ ਪਹਿਲੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਉਸ ਸਾਰੇ ਕਾਰਨਾਮੇ ਦੇ ਲਈ ਮਾਫੀ ਵੀ ਮੰਗਣੀ ਪਈ ਸੀ, ਉਹ ਸਾਰਾ ਕੁਝ ਦੇਖਣ ਵਾਲਾ ਹੈ। ਤੇ ਅੱਜ ਆਪਾਂ ਪੁੱਛਦੇ ਹਾਂ ਸਾਰੇ ਦਰਸ਼ਕਾਂ ਨੂੰ, ਤੁਹਾਨੂੰ ਮੂਵੀ ਕਿਵੇਂ ਲੱਗੀ? ਆਓ ਜੀ, ਗੱਲਬਾਤ ਕਰਦੇ ਹਾਂ। ਹਾਂਜੀ ਯੰਗ ਮੈਨ, ਤੁਸੀਂ ਮੂਵੀ ਦੇਖ ਕੇ ਆਏ ਹੋ ਗੁਰੂ ਨਾਨਕ ਜਹਾਜ਼, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਮੂਵੀ ਬਹੁਤ ਸੋਹਣੀ ਹੈ ਜੀ, ਸੁਨੇਹਾ ਬੜਾ ਸੋਹਣਾ ਸੁਨੇਹਾ ਦਿੱਤਾ ਗਿਆ ਵਾ, ਖਾਸ ਕਰਕੇ ਸਾਡੀ ਯੰਗ ਜਨਰੇਸ਼ਨ ਨੂੰ, ਜਿਹੜੇ ਇੱਥੇ ਆਪਾਂ ਹੁਣ ਦੇਖਦੇ ਹਾਂ। ਹਜੇ ਵੀ ਆਪਾਂ ਸਾਰੇ ਅਸੀਂ ਵੀ ਆਏ ਹਾਂ, ਹਜੇ ਹੋਰ ਵੀ ਬਹੁਤ ਆ ਰਹੇ ਨੇ। ਜਿਵੇਂ ਪ- ਪੁਰਾਤਨ ਸਮਿਆਂ ਦੇ ਵਿੱਚ ਜੇ ਆਪਾਂ ਦੇਖੀਏ, ਜਦੋਂ ਸਾਡੇ ਸਿੰਘ ਇੱਥੇ ਆਉਂਦੇ ਸੀ, ਵਪਾਰ ਕਰਨ ਆਉਂਦੇ ਸੀ, ਵਪਾਰੀ ਆਉਂਦੇ ਸੀ, ਤੇ ਜੇ ਆਪਾਂ ਉਹਨਾਂ ਵੱਲ ਦੇਖੀਏ ਉਹ ਆਪਣੇ ਸਿਦਕ ਦੇ ਪੱਕੇ ਰਹੇ ਆ। ਪਰ ਅਸੀਂ ਇੱਥੇ ਆ ਕੇ ਬਹੁਤ ਗਲਤ ਰਸਤੇ ਐਸੇ ਚੁਣ ਲੈਂਦੇ ਹਾਂ ਜਿਹੜੇ ਜਿਹੜੇ ਰਸਤਿਆਂ 'ਤੇ ਸਾਨੂੰ ਨਹੀਂ ਜਾਣਾ ਚਾਹੀਦਾ। ਸੋ ਅਸੀਂ
ਕਿਹੜਾ ਸੀਨ ਨੇ ਤੁਹਾਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ?
ਅ ਜਿਹੜੇ ਸੀਨ ਨੇ ਸਭ ਤੋਂ ਸੋਹਣਾ ਜਿਹੜਾ ਸੀਨ ਸੀ ਉਹ ਸੀਗਾ ਜਦੋਂ ਜਹਾਜ਼ ਦੇ ਵਿੱਚ ਆਉਂਦੇ ਆ, ਗੁਰੂ ਨਾਨਕ ਜਹਾਜ਼ ਜਦੋਂ ਉਹਦੇ 'ਚ ਆਉਂਦੇ ਆ ਤੇ ਉਹ ਤੂਫਾਨ ਚੱਲਦਾ। ਉਹ ਤੂਫਾਨ ਦੇ ਵਿੱਚ ਜਦੋਂ ਬੱਚੇ ਨੇ ਆਪਣੀ ਮਾਂ ਨੂੰ ਪੁੱਛਦਾ ਵੀ ਕੀ ਇਹ ਤੂਫਾਨ ਬਹੁਤ ਵੱਡਾ ਹੈ, ਤੇ ਉਹਦੀ ਮਾਂ ਨੇ ਜਦੋਂ ਉਹਨੂੰ ਕਿਹਾ ਸੀਗਾ ਵੀ ਹਾਂ ਤੂਫਾਨ ਵੱਡਾ ਹੈ ਪਰ ਸਾਡੇ ਗੁਰੂ ਤੋਂ ਵੱਡਾ ਨਹੀਂ। ਉਹ ਸੀਨ ਸੀਗਾ ਵੀ ਹਾਂ, ਉਹ ਲੂੰ ਕੰਡੇ ਖੜੇ ਹੋਣ ਵਾਲਾ ਸੀਨ ਸੀਗਾ ਵੀ ਹਾਂ ਸਾਡੇ ਗੁਰੂ ਤੋਂ ਵੱਡਾ ਨਹੀਂ। ਉਹ ਬਿਲਕੁਲ ਸਹੀ ਗੱਲ ਹੈ, ਸਾਡਾ ਗੁਰੂ ਐਡਾ ਗਿਆ, ਉਹ ਇੰਨਾ ਕੁ ਵਿਸ਼ਾਲ ਹੈ ਸਾਡਾ ਗੁਰੂ, ਤੇ ਬਾਕੀ ਸਿੱਖ ਦਾ ਉਹਦੇ ਤੇ ਭਰੋਸਾ ਹੈ ਜਿਹੜਾ ਉਹ ਤੋਂ ਵੱਡਾ ਹੋਣਾ ਚਾਹੀਦਾ। ਬਾਕੀ ਭਰੋਸੇ ਦੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਸੀਂ ਗੁਰੂ ਨਾਨਕ ਜਹਾਜ਼ ਮੂਵੀ ਦੇਖ ਕੇ ਆਏ ਹੋ, ਕਿਵੇਂ ਲੱਗੀ ਜੀ?
ਬਹੁਤ ਵਧੀਆ ਜੀ। ਤੇ ਆਪਣਾ ਜਿਹੜਾ ਸਿੱਖ ਇਤਿਹਾਸ ਹੈ, ਇਹ ਤਰਸੇਮ ਜੱਸੜ ਨੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਨੂੰ ਦੱਸਿਆ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਕਿ ਬਈ ਬਜ਼ੁਰਗਾਂ ਨੇ ਬੜੇ ਕੁਝ ਕੀਤਾ ਇੱਥੇ ਆਉਣ ਵਾਸਤੇ, ਰਾਹ ਉਹਨੇ ਖੋਲ੍ਹੇ ਨੇ। ਅਸੀਂ ਤਾਂ ਜਾਂਦੇ ਹਾਂ, ਜਹਾਜ਼ 'ਚ ਬਹਿ ਕੇ ਆ ਗਏ ਹਾਂ ਤੇ ਅਸੀਂ ਇੰਝ ਕਰਤਾ ਇੰਝ ਕਰਤਾ, ਵੀ ਉਹਨਾਂ ਨੇ ਬੜਾ ਐਫਰਟ ਕੀਤਾ ਸਾਨੂੰ ਇੱਥੇ ਲਿਆਉਣ ਕਰਕੇ।
ਅੱਜ ਜਿਹੜਾ ਸਿੱਖ ਰਾਜ ਆਪਣਾ ਇੱਥੇ ਰਾਜ ਕਰ ਰਿਹਾ, ਆਪਣੇ ਵਧੀਆ ਤਰੀਕੇ ਨਾਲ ਜੀ ਰਿਹਾ, ਇਹ ਆਪਣੇ ਬਜ਼ੁਰਗਾਂ ਦੀ ਵਜ੍ਹਾ ਤੋਂ ਜੀ ਰਿਹਾ ਜੀ ਪ੍ਰਦੇਸ਼ਾਂ 'ਚ।
ਹਾਂ, ਪਾਰਲੀਮੈਂਟ 'ਚ ਬੈਠੇ ਆ ਨਾ, ਵੀ ਜਿਵੇਂ ਕੈਨੇਡਾ ਦੇ ਵਿੱਚ ਹੁਣ ਪਾਰਲੀਮੈਂਟ 'ਚ ਬੈਠੇ ਨੇ ਲੋਕੀ ਹਨਾ, ਆਪਣੇ ਜਿੱਤ ਕੇ ਬੜੇ ਹਨਾ, ਵੀ ਉਹਨਾਂ ਨੇ ਬੜਾ ਕੁਛ ਸਾਡੇ ਵਾਸਤੇ ਕੀਤਾ ਵੀ ਤਾਂ ਜਾ ਕੇ ਅਸੀਂ ਕੁਰਸੀਆਂ ਤੇ ਬੈਠੇ ਹਾਂ।
ਤੁਸੀਂ ਇਸ ਮੂਵੀ ਵਿੱਚ ਕੋਈ ਦੋ ਹੀਰੋ ਦੇ ਨਾਮ ਤੋਂ ਜਿਨ੍ਹਾਂ ਨੇ ਤੁਹਾਨੂੰ ਬਹੁਤ ਇਨਸਪਾਇਰ, ਨਾਮ ਦੱਸ ਸਕਦੇ ਹੋ ਕਿਹੜੇ ਕਿਹੜੇ ਸੀ?
ਹਾਂਜੀ, ਇੱਕ ਤਰਸੇਮ ਜੱਸੜ ਹੋ ਗਏ,
ਨਹੀਂ, ਜਿਹੜੇ ਅਸਲ ਹੀਰੋ।
ਇੱਕ ਤੇ ਜਿਵੇਂ ਬੇਲਾ ਸਿੰਘ ਨੇ ਕੀਤਾ ਜੋ ਵੀ ਵਿਖਾਇਆ ਉਹਨਾਂ ਨੇ ਹਨਾ, ਵੀ ਗਲਤ ਕੀਤਾ ਹਨਾ, ਤੇ ਇੱਕ ਬਾਬਾ ਗੁਰਦੀਪ ਗੁਰਦਿੱਤ ਸਿੰਘ ਜੀ ਨਾ, ਉਹਨਾਂ ਨੇ ਵੀ ਜਹਾਜ਼ ਕੀਤਾ, ਲਿਆਂਦਾ ਉਹਨਾਂ ਨੇ ਲਿਆ ਹਨਾ, ਵੀ ਉਹਨਾਂ ਜਾ ਕੇ ਕੀਤਾ ਸਭ ਕੁਝ।
ਮਤਲਬ ਅਸਲ ਹੀਰੋ ਕਿਵੇਂ ਜੀ? ਹਾਂ, ਹਾਂਜੀ ਹਾਂਜੀ।
ਤੇ ਇੱਕ ਆ ਮੇਵਾ ਸਿੰਘ ਜੀ, ਇਹਨਾਂ ਨੇ ਬੜਾ ਰੋਲ।
ਕਦੇ ਪਹਿਲੇ ਭਾਈ ਮੇਵਾ ਸਿੰਘ ਬਾਰੇ ਸੁਣਿਆ ਸੀ?
ਨਹੀਂ ਨਹੀਂ ਸੁਣਿਆ, ਨਹੀਂ ਸੁਣਿਆ ਸੀ।
ਬਾਬਾ ਗੁਰਦੀਪ ਸਿੰਘ ਬਾਰੇ ਸੁਣਿਆ ਸੀ?
ਨਹੀਂ।
ਨਹੀਂ, ਦੇਖੋ, ਸੁਣਿਆ ਤਾਂ ਹੈ ਸੀ ਪਰ ਇੰਨਾ ਕੁਝ ਨਹੀਂ ਸੀ ਪਤਾ ਜਿੰਨਾ ਮਤਲਬ ਕਿ ਫਿਲਮ ਮੂਵੀ ਦੇ ਵਿੱਚ ਜਾ ਕੇ ਹੁਣ ਵੇਖਿਆ।
ਇਹ ਹੁਣ ਪਤਾ
ਤੁਹਾਨੂੰ ਲੱਗਦਾ ਵੀ ਅਜਿਹੀਆਂ ਜਿਹੜੀਆਂ ਫਿਲਮਾਂ ਬਣਨੀਆਂ ਚਾਹੀਦੀਆਂ?
ਹਾਂਜੀ, ਬਣਨੀਆਂ ਚਾਹੀਦੀਆਂ ਬਿਲਕੁਲ, ਅਸੀਂ ਹੱਕ ਚ ਹਾਂ ਜੀ। ਐਵੇਂ ਦੀਆਂ ਮੂਵੀ ਆਉਂਦੀਆਂ ਰਹਿਣੀਆਂ ਚਾਹੀਦੀਆਂ।
ਦੂਜਿਆਂ ਨਾਲ ਹੱਸਣ ਹਸਾਉਣ ਨਾਲੋਂ ਵੀ ਵੀ ਉਹ ਕਰ ਟਾਈਮ ਵੇਸਟ ਕਰਨ ਨਾਲੋਂ ਇਹ ਠੀਕ ਨੇ।
ਹਾਂਜੀ, ਗੁਰੂ ਨਾਨਕ ਜਹਾਜ਼ ਮੂਵੀ ਦੇਖ ਕੇ ਆਏ ਨੇ, ਆਪਾਂ ਇਹਨਾਂ ਵੀਰਾਂ ਨੂੰ ਪੁੱਛਦੇ। ਹਾਂਜੀ, ਕਿਵੇਂ ਲੱਗੀ ਮੂਵੀ?
ਮੂਵੀ ਬਹੁਤ ਵਧੀਆ, ਜਿਵੇਂ ਨਵੀਂ ਜਨਰੇਸ਼ਨ ਨੂੰ ਜ਼ਰੂਰ ਦੇਖਣੀ ਚਾਹੀਦੀ ਆ। ਉਹਨਾਂ ਨੂੰ ਆਪਣੇ ਪਿਛੋਕੜ ਦਾ ਤੇ ਆਪਣੇ ਸਾਡੇ ਬਜ਼ੁਰਗਾਂ ਦਾ ਪਤਾ ਲੱਗਦਾ, ਉਹਨਾਂ ਨੇ ਕਿੰਨੀ ਸਟਰਗਲ ਕੀਤੀ ਤੇ ਉਹਨਾਂ ਨੇ ਜੋ ਜੋ ਸੈਕਰੀਫਾਈਸਸ ਦੇ ਡਿਡ, ਉਹਨਾਂ ਨੂੰ ਜੋ ਉਹਨਾਂ ਨੇ ਘਾਲਣਾ ਘਾਲੀ ਆ ਸਾਡੇ ਲਈ, ਤੇ ਹੁਣ ਅਸੀਂ ਇਸ ਮੁਕਾਮ ਤੇ ਇੱਥੇ ਖੜੇ ਹਾਂ ਤੇ ਕਿਸ ਕਿਸ ਸੈਕਰੀਫਾਈਸ ਕਰਕੇ ਖੜੇ ਹਾਂ। ਇਹ ਬਹੁਤ ਇੰਪੋਰਟੈਂਟ ਆ, ਸਾਡੇ ਨਵੀਂ ਜਨਰੇਸ਼ਨ ਨੂੰ ਪਤਾ ਲੱਗੇ ਐਟਲੀਸਟ ਕਿ ਕੀ ਕੀ ਹੋਇਆ ਤੇ ਕੀ ਸਾਨੂੰ ਅੱਗੇ ਆਪਣੇ ਕਿਡਸ ਨੂੰ ਵੀ, ਅੱਜ ਆਪਣੇ ਨਿਆਣਿਆਂ ਨੂੰ ਵੀ ਦੱਸਣਾ ਆ ਕਿ ਇੱਦਾਂ ਇੱਦਾਂ ਬਜ਼ੁਰਗਾਂ ਨੇ ਇੰਨੀ ਘਾਲਣਾ ਘਾਲੀ ਸੀ।
ਜੇ ਤੁਸੀਂ ਰਿਵਿਊ ਕਰੋ, ਕਿੰਨੇ ਇਹਨਾਂ ਨੂੰ ਉਹ ਦੋਗੇ?
Out of ten?
Yeah.
Probably four, probably eleven. eleven because of history. Yeah, for sure.
Okay, thank. ਹਾਂਜੀ ਭਾਈ ਸਾਹਿਬ ਜੀ, ਮੂਵੀ ਦੇਖ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੂਵੀ ਜਿਹੜੀ ਹੈ ਸਾਡੇ ਇਤਿਹਾਸ ਨੂੰ, ਪੰਜਾਬੀਆਂ ਦੇ ਇਤਿਹਾਸ ਨੂੰ ਦਰਸਾਉਂਦੀ ਹੈ, ਕਿਵੇਂ ਅਸੀਂ ਇਹਨਾਂ ਕੰਟਰੀਆਂ ਦੇ ਵਿੱਚ ਜੇ ਅੱਜ ਖੁੱਲ੍ਹ ਕੇ ਸਾਹ ਲੈ ਰਹੇ ਹਾਂ, ਅੱਜ ਇੱਥੋਂ ਦੀਆਂ ਪਾਰਲੀਮੈਂਟ 'ਚ ਬੈਠ ਰਹੇ ਹਾਂ, ਇੱਥੇ ਦੀ ਅੱਜ ਜੇ ਇੱਕ ਆਜ਼ਾਦੀ ਦੀ ਦਾ ਨਿੱਘ ਜੇ ਇੱਥੇ ਲੈ ਰਹੇ ਹਾਂ ਤੇ ਉਹਦੇ ਪਿੱਛੇ ਕਿੰਨੀ ਸਟਰਗਲ ਸੀ, ਕਿਹਨਾਂ ਲੋਕਾਂ ਨੇ ਆ ਕੇ ਕਿੰਨਾ ਕੁਰਬਾਨੀਆਂ ਦੇ ਕੇ ਸਾਨੂੰ ਆਏ ਸੁੱਖ ਦੇ ਸਾਹ ਲੈਣ ਜੋਗੇ ਕੀਤਾ ਹੈ, ਤੇ ਉਹ ਸਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਬਾਬਾ ਗੁਰਦਿੱਤ ਸਿੰਘ ਬਾਰੇ, ਸਰਦਾਰ ਮੇਵਾ ਸਿੰਘ ਬਾਰੇ, ਹੋਰ ਜਿੰਨੇ ਵੀ ਸਾਡੇ ਜਿਹੜੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਸਾਨੂੰ ਉਹ ਇਤਿਹਾਸ ਦਾ ਪਤਾ ਹੋਣਾ ਚਾਹੀਦਾ। ਇਹ ਜ਼ਰੂਰ ਮੈਂ ਨਿਊ ਜਨਰੇਸ਼ਨ ਜਿਹੜੀ ਹੈ ਉਹਨਾਂ ਨੂੰ ਜ਼ਰੂਰ ਬੇਨਤੀ ਕਰਦਾ ਵਾਂ, ਬਜ਼ੁਰਗਾਂ ਨੂੰ ਬੇਨਤੀ ਕਰਦਾ, ਆਪਣੇ ਬੱਚਿਆਂ ਨੂੰ ਲੈ ਕੇ ਆਓ ਤਾਂ ਕਿ ਜਿਨ੍ਹਾਂ ਨੇ ਮੂਵੀ ਬਣਾਈ ਹੈ ਇਸ ਤਰ੍ਹਾਂ ਦੇ ਟੌਪਿਕ ਲੈ ਕੇ ਉਹ ਅੱਗੇ ਆਉਣ, ਤਾਂ ਕਿ ਅਸੀਂ ਸਾਡੇ ਇਤਿਹਾਸ ਨੂੰ ਅਸੀਂ ਦੱਸ ਨਹੀਂ ਸਕੇ ਕਿ ਅਸੀਂ ਕਿੱਦਾਂ ਸਟਰਗਲ ਕੀਤੀ, ਕਿੱਦਾਂ ਇੱਥੇ ਪਹੁੰਚੇ ਹਾਂ।
ਕੀ ਅਹ, ਫਿਲਮਾਂ ਦੇ ਰਾਹੀਂ ਇਸ ਤਰ੍ਹਾਂ ਇਤਿਹਾਸ ਨੂੰ ਦੱਸਿਆ ਜਾ ਸਕਦਾ ਹੈ?
ਬਿਲਕੁਲ ਦੱਸਿਆ ਜਾ ਸਕਦਾ ਹੈ। ਦੋ ਡਿਫਰੈਂਟ ਥਿੰਗ ਹੈ। ਇਹ ਸਾਡਾ ਇਤਿਹਾਸ ਜਿਹੜਾ ਸਾਡਾ ਪੰਜਾਬੀਅਤ ਦਾ ਸਾਡਾ ਇਤਿਹਾਸ ਹੈ, ਕੁਛ ਚੀਜ਼ਾਂ ਜਿਹੜੀਆਂ ਸਿੱਖ ਇਤਿਹਾਸ ਨਾਲ ਰਿਲੇਟਡ ਹੈ ਉਹ ਥੋੜ੍ਹੀ ਡਿਫਰੈਂਟ ਸੀਗਾ।
ਜਿਵੇਂ ਗੁਰੂ ਸਾਹਿਬਾਨ ਹੋ ਗਏ,
ਗੁਰੂ ਸਾਹਿਬਾਨਾਂ ਬਾਰੇ ਉਹ ਥੋੜ੍ਹੀ ਡਿਫਰੈਂਟ ਢੰਗ ਨਾਲ ਦੱਸ ਸਕਦੇ ਹਾਂ, ਪਰ ਉਹਨਾਂ ਦੇ ਕਿਸ ਢੰਗ ਦੇ ਨਾਲ ਆਪਾਂ ਗੁਰੂ ਸਾਹਿਬ ਨੂੰ ਜਾਂ ਗੁਰੂ ਸਾਹਿਬ ਦੇ ਕਿਰਦਾਰ ਜਾਂ ਗੁਰਸਿੱਖਾਂ ਦੇ ਕਿਰਦਾਰ ਨੂੰ ਪੇਸ਼ ਕਰਨਾ, ਉਹ ਥੋੜ੍ਹਾ ਇੱਕ ਐਕਟਰ ਦੇ ਲਈ ਡਿਫਰੈਂਟ ਆ।
ਪਰ ਆ ਜਿਹੜੇ ਸਾਡੇ ਇਹ ਤੇ
ਇਹ ਇਹ ਚੀਜ਼ ਇਹ ਟੌਪਿਕ ਠੀਕ ਨੇ ਜਿਹੜੇ ਸਾਡੇ ਇੱਕ ਆਮ ਲੋਕਾਂ ਨੂੰ ਆਪਾਂ ਸੁਨੇਹਾ ਦੇ ਸਕਦੇ ਹਾਂ।
ਜੇ ਤੁਹਾਡੀ ਇਸ ਗੱਲਬਾਤ ਨੂੰ ਤਰਸੇਮ ਜੱਸੜ ਸੁਣਦੇ ਹੋ, ਕੀ ਕਹੋਗੇ?
ਮੈਂ ਜੱਸੜ ਨੂੰ ਸਲਾਮ ਕਰਦਾ ਬਹੁਤ, ਮੈਂ ਉਹਨੂੰ ਵਧਾਈ ਦਿੰਦਾ ਆ।
ਗੁਰਪ੍ਰੀਤ,
ਗੁਰਪ੍ਰੀਤ ਉਹਨਾਂ ਨੇ ਜਿਹੜਾ ਵੀ ਵਿਸ਼ਾ ਕਦੀ ਚੁਣਿਆ, ਜਿਸ ਵੀ ਮੂਵੀ ਚੁਣਿਆ, ਪਿਛਲੀਆਂ ਜਿਹੜੀਆਂ ਚ ਵੀ, ਉਹ ਬਿਲਕੁਲ ਉਹਨਾਂ ਨੇ ਆਪਣਾ ਕਿਰਦਾਰ ਸੌ ਪਰਸੈਂਟ ਨਿਭਾਇਆ। ਪਿੱਛੇ ਜਿਹੜੀ ਮੂਵੀ ਆ, ਭਾਵੇਂ ਉਹਦੇ ਬਾਰੇ ਕਈ ਕੰਟਰੋਵਰਸੀ ਰਹੀਆਂ, ਪਰ ਮੈਂ ਇੱਕ ਸਿੱਖ ਦੇ ਕਿਰਦਾਰ ਨੂੰ ਉਹਨੇ ਜਿੱਦਾਂ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਉਹਦੇ 'ਚ, ਬਾ ਕਮਾਲ ਸੀ।
ਧੰਨਵਾਦ।
ਇਹ ਸਾਡੇ ਪੁਰਾਣੇ ਵਿਰਸੇ ਨੂੰ ਦਰਸਾਉਂਦੀ ਹੈ ਵੀ ਕਿਸ ਤਰ੍ਹਾਂ ਲੋਕ ਕੈਨੇਡਾ 'ਚ ਸੈਟਲ ਹੋਏ, ਕਾਮਾਗਾਟਾ ਮਾਰੂ ਦੀ ਯਾਦ ਤੇ ਸਾਡੇ ਤੇ ਜ਼ੁਲਮ ਆ, ਆਪਣਾ ਬ੍ਰਿਟਿਸ਼ ਗਵਰਨਮੈਂਟ ਤੋਂ ਤੇ ਸਾਡੀ ਆਪੋ ਵਿੱਚ ਪਾਰ ਧਾੜ। That's all.
Thank you. ਕਿਵੇਂ ਲੱਗੀ?
ਫਿਲਮ ਬਹੁਤ ਵਧੀਆ ਹੈ ਭਾਜੀ।
ਕੁਝ ਹੋਰ ਕਹਿਣਾ ਚਾਹੋ?
ਹੋਰ ਬਸ ਵਧੀਆ ਹੈ ਫਿਲਮ, ਨਿਆਣਿਆਂ ਨੂੰ ਵੇਖਣੀ ਚਾਹੀਦੀ, ਫੈਮਲੀਆਂ ਨਾਲ ਰਲ ਕੇ ਆਉਣਾ ਚਾਹੀਦਾ।
ਕਿਹੜੀ ਚੀਜ਼ ਤੋਂ ਤੁਹਾਨੂੰ ਅੱਜ ਪਤਾ ਲੱਗੀ?
ਅੱਜ ਸਾਨੂੰ ਤੇ ਇੱਕ ਅੱਜ ਕਾਠਮੰਡੂ ਜਹਾਜ਼ ਕੈਨੇਡਾ ਆਏ ਹਨ, ਉਹ ਸਾਨੂੰ ਅੱਜ ਪਹਿਲੀ ਵਾਰੀ ਲੱਗਾ ਪਤਾ।
ਅੱਛਾ, ਪਹਿਲੇ ਪਤਾ ਹੀ ਨਹੀਂ ਸੀ। ਚਲੋ, ਧੰਨਵਾਦ। ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਜੀ, ਵੈਰੀ ਨਾਈਸ।
ਕੀ ਸਿੱਖਣ ਨੂੰ ਮਿਲਿਆ?
ਬਸ ਜੀ, ਜਿੱਦਾਂ let's look at it as entertainment we movie ਆ, ਪਰ it's educational at the same time.
ਜੀ।
ਤੇ ਵੀ ਜੰਗਾਂ ਬਹੁਤ ਹੋਈਆਂ, ਹੁੰਦੀਆਂ ਰਹਿਣਗੀਆਂ, ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਰਹੋ।